ਫਰਵਰੀ ਵਾਲੇ ਦਿਨ ਸਾਡਾ ਇਹ ਜਿਹੜਾ ਹਰਜਿੰਦਰ ਸਿੰਘ ਬਲਾਕ ਪ੍ਰਧਾਨ, ਉਹ ਇੱਕ ਝਗੜੇ ਦੇ ਵਿੱਚ ਗਿਆ। ਜਦੋਂ ਉਹਨਾਂ ਨੂੰ ਪਤਾ ਸੀ ਵੀ ਕੀ ਹੋਊਗਾ, ਅਗਲੇ ਕੀ ਬਣਾਈ ਬੈਠੇ ਨੇ, ਸੱਚੀ ਨੀਤ ਨਾਲ ਗਿਆ ਉਹ ਵੀ ਝਗੜਾ ਦੋਵੇਂ ਧਿਰਾਂ ਦਾ ਹੈ, ਕਿਸਾਨ ਨੇ ਕਿਸਾਨਾਂ ਨੂੰ ਲੜਨਾ ਠੀਕ ਨਹੀਂ, ਇਹਨਾਂ ਨੂੰ ਸਮਝੌਤਾ ਕਰਾਵਾਂਗੇ। ਪਰ ਗਿਣੀ ਮਿੱਥੀ ਸਾਜ਼ਿਸ਼ ਦੇ ਮੁਤਾਬਕ ਇੱਕ ਤਕੜੀ ਧਿਰ ਵਾਲਿਆਂ ਨੇ ਜਿਵੇਂ ਅਚਾਨਕ ਪੱਟ ਕੇ ਆਪਣਾ ਉਹ ਖੰਭਾ ਲੋਹੇ ਦਾ ਸੀ, ਉਹ ਰਾਡ ਜਿਹਾ, ਉਹਦੇ ਸਿਰ 'ਚ ਮਾਰਿਆ। ਲੋਹੇ ਦੀ ਰਾਡ ਤਾਂ ਮਾਰ ਦਿੰਦੀ, ਉਹ ਤਾਂ ਚਲੋ ਸ਼ੁਕਰ ਹੈ ਵੀ ਉਹਦੇ ਸੱਟ ਲੱਗੀ, ਹੱਡੀ ਕਰੈਕ ਹੋ ਗਈ, ਦਾਖਲ ਹੋਇਆ। ਮਾਮਲਾ ਪੁਲਿਸ ਤੱਕ ਪਹੁੰਚਿਆ। ਪੁਲਿਸ ਨੇ ਜਿਉਂ ਲਟਕਾਇਆ ਉਹ ਮਾਮਲਾ ਦਰਜ ਕਰਕੇ, ਫਲਾਣਾ ਇੰਸਪੈਕਟਰ ਬਦਲ ਗਿਆ, ਅਰੇ ਜੀ ਮੈਂ ਤਾਂ ਅੱਜ ਨਵਾਂ ਹੀ ਆਇਆ, ਮੈਂ ਤਾਂ ਕੋਈ ਪਤਾ ਨਹੀਂ। ਇਸ ਤਰ੍ਹਾਂ ਕਰਦੇ ਕਰਾਂਦੇ ਕਰਦੇ ਕਰਾਂਦੇ ਜੇ ਕਿਤੇ ਰਪਟ ਲਿਖਾਈ, ਧਾਰਾ ਤੇਈ ਉਹ ਲਾਤੀ, ਇਰਾਦਾ ਕਤਲ ਤਿੰਨ ਸੌ ਸੱਤ ਦਾ ਕੇਸ ਬਣਦਾ ਹੈ, ਦੋ ਦੋ ਸੌ ਬਵੰਜਾ ਦਾ ਕੇਸ, ਘਰੇ ਹੀ ਜਾ ਕੇ ਅਟੈਕ ਕਰਨ ਦਾ ਕੇਸ ਵੀ ਬਣਦਾ ਹੈ। ਉਹਨਾਂ ਨੂੰ ਫੜ ਕੇ ਫੌਰੀ ਤੌਰ ਤੇ ਅੰਦਰ ਦੇਣਾ ਬਣਦਾ ਸੀ, ਪਰ ਉਹ ਨਹੀਂ ਦਿੱਤੇ, ਅਜੇ ਤੱਕ ਵੀ ਨਹੀਂ ਦਿੱਤੇ। ਹੁਣ ਅਫਸੋਸ ਤਾਂ ਇਹ ਹੈ ਵੀ ਸਾਰਾ ਪੁਲਿਸ ਪ੍ਰਸ਼ਾਸਨ ਉੱਪਰੋਂ ਲੈ ਕੇ ਹੇਠਾਂ ਤੱਕ ਇਸ ਮਸਲੇ ਨੂੰ ਗੰਭੀਰਤਾ ਨਾਲ ਨਹੀਂ ਲੈ ਰਿਹਾ। ਜੇ ਰਪਟ ਗ੍ਰਿਫਤਾਰੀ ਵਗੈਰਾ ਵਾਸਤੇ ਆਪਾਂ ਨੇ ਉੱਥੇ ਪਹੁੰਚ ਕਰੀ, ਉਹ ਵੀ ਧਰਨੇ ਨਾਲ, ਜੇ ਧਾਰਾ ਬਦਲਵਾਈ, ਉਹ ਵੀ ਧਰਨੇ ਨਾਲ, ਗ੍ਰਿਫਤਾਰੀ ਹਾਲੇ ਤੱਕ ਹੋਈ ਨਹੀਂ। ਕਿਸਾਨਾਂ ਨੂੰ ਤਾਂ ਪੈਰ ਪੈਰ ਤੇ ਸਿਰਫ ਆ ਝੰਡੇ ਲੈ ਕੇ, ਦਰੀਆਂ ਵਿਛਾ ਕੇ ਬੈਠਣਾ ਹੀ ਸਾਡੀ ਕਿਸਮਤ ਦੇ ਵਿੱਚ ਲਿਖਿਆ ਹੋਇਆ ਲੱਗਦਾ। ਜਦੋਂ ਵੋਟਾਂ ਸਾਡੀਆਂ ਖੋਹਣੀਆਂ ਹੁੰਦੀਆਂ ਨੇ, ਉਦੋਂ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਇਹਨਾਂ ਲੀਡਰਾਂ ਵੱਲੋਂ ਸਾਡੇ ਤੇ ਕਰਕੇ ਸਾਡੇ ਨਾਲ ਵੋਟਾਂ ਦੀ ਠੱਗੀ ਲਾਏ ਜਾਂਦੇ ਨੇ। ਜਿਹੜਾ ਸਾਡਾ ਭਗਵੰਤ ਮਾਨ ਹੁਣ ਇਸ ਵੇਲੇ ਮੁੱਖ ਮੰਤਰੀ ਸਾਹਿਬ ਬੈਠਾ ਹੈ, ਇਹ ਕਹਿੰਦਾ ਹੁਣ ਤੁਹਾਨੂੰ ਧਰਨੇ ਨਹੀਂ ਲਾਉਣੇ ਪੈਣੇ, ਮੈਨੂੰ ਕਿਹਾ ਤੁਸੀਂ ਗੱਦੀ ਤੇ ਬਿਠਾ ਦਿਓ, ਤੁਹਾਨੂੰ ਧਰਨਾ ਲਾਣਾ ਹੀ ਨਹੀਂ ਪੈਣਾ, ਮੈਂ ਇੰਨਾ ਕੰਮ ਵਧੀਆ ਕਰੂੰਗਾ ਵੀ ਧਰਨਾ ਤਾਂ ਤੁਸੀਂ ਕਹਿੰਦਾ ਭੁੱਲ ਜਾਓਗੇ। ਆ ਦੇਖੋ, ਧਰਨੇ ਲਾਉਣੇ ਤਾਂ ਕੀ, ਮਾਮਲਾ ਹੋਰ ਜ਼ਿਆਦਾ ਵੱਧ ਗਿਆ। ਇੱਥੇ ਜ਼ਮੀਨਾਂ ਖੋਹਣ ਵਾਲੇ ਮਾਫੀਏ ਗਰੋਹ, ਲੋਕਾਂ ਦੀਆਂ ਕੋਠੀਆਂ ਦੇ ਉੱਤੇ ਕਬਜ਼ੇ ਕਰਨ ਵਾਲੇ, ਲੋਕਾਂ ਦੀਆਂ ਜ਼ਮੀਨਾਂ ਦੇ ਉੱਤੇ ਕਬਜ਼ੇ ਕਰਨ ਵਾਲੇ ਇਕੱਠੇ ਹੋ ਕੇ ਗਰੋਹ, ਗੁੰਡਾਗਰਦਾਂ ਦੇ ਟੋਲੇ, ਨਸ਼ੇ ਵੇਚਣ ਵਾਲੇ ਟੋਲੇ ਪੂਰੀ ਤਰ੍ਹਾਂ ਸਰਗਰਮ ਨੇ ਪੰਜਾਬ ਦੇ ਵਿੱਚ। ਜੇ ਤੁਸੀਂ ਪੰਜਾਬ ਦੀ ਅੱਜ ਦੀ ਅਮਨ ਔਰ ਕਾਨੂੰਨ ਦੀ ਹਾਲਤ ਬਾਰੇ ਦੇਖੋਗੇ, ਹੈਰਾਨ ਹੋ ਜਾਓਗੇ। ਨਿੱਤ ਨਵੀਂ ਤੋਂ ਨਵੀਂ, ਨਿੱਤ ਨਵੀਂ ਤੋਂ ਨਵੀਂ ਜਿਹੜੀ ਕਹਾਣੀ ਆ ਉਹ ਇੱਕ ਤੋਂ ਇੱਕ ਚੜ੍ਹਦੀ ਸਾਡੇ ਸਾਹਮਣੇ ਆ ਰਹੀ ਹੈ। ਹੁਣ ਸਵਾਲ ਇਹ ਹੈ ਬਈ ਅੱਜ ਆਪਾਂ ਇੱਥੇ ਆਪਣਾ ਆਪਣੇ ਡੀਐਸਪੀ ਮੈਡਮ ਤਾਂ ਆਈ ਨਹੀਂ, ਪਰ ਫਿਰ ਵੀ ਜਿਹੜੇ ਅਧਿਕਾਰੀ ਨੇ ਉਹ ਅੰਦਰ ਬੈਠੇ ਨੇ, ਉਹਨਾਂ ਨੂੰ ਵੀ ਪਤਾ ਹੈ ਵੀ ਬਾਹਰ ਕਿਸਾਨ ਬੈਠੇ ਨੇ, ਆਪਣਾ ਕੋਈ ਦੁੱਖ ਲੈ ਕੇ ਆਏ ਨੇ। ਮੈਂ ਤਾਂ ਹੁਣ ਇੰਨੀ ਬੇਨਤੀ ਕਰਨੀ ਚਾਹੁੰਦਾ ਬਈ ਆਪਾਂ ਇੱਕ ਜਾਂ ਦੋ ਦਿਨ ਹੁਣ ਲੱਗਣਗੇ ਹੀ, ਕੱਲ੍ਹ ਤੋਂ ਪੂਰਾ ਜ਼ੋਰ ਸ਼ੋਰ ਲਾ ਕੇ ਸਾਰੇ ਬਲਾਕ ਬਲਾਕ ਪਾਤੜਾਂ, ਤੁਹਾਡਾ ਸਮਾਣਾ, ਨਾਭਾ, ਹੋਰ ਜਿੰਨੇ ਵੀ ਨੇ, ਵੱਡੀ ਤੋਂ ਵੱਡੀ ਗਿਣਤੀ ਦੇ ਵਿੱਚ ਆਇਓ। ਐਕਸ਼ਨ ਤਾਂ ਹੁਣ ਆਪਾਂ ਨੂੰ ਲੜਨਾ ਦਾ ਤੁਹਾਨੂੰ ਪਤਾ ਹੈ ਵੀ ਜਾਂ ਇੱਧਰ ਉੱਧਰ ਕਰਨ ਵਾਸਤੇ ਵਧਾਉਣਾ ਪਊਗਾ। ਜੇ ਆਪਾਂ ਨੇ ਨਾ ਵਧਾਇਆ, ਇੱਥੇ ਆਏ, ਚਾਹ ਪੀ ਲਈ, ਪਾਣੀ ਪੀ ਲਿਆ, ਫਿਰ ਆਪਾਂ ਘਰ ਨੂੰ ਤੁਰ ਗਏ, ਦੋ ਚਾਰ ਗੱਲਾਂ ਸੁਣੀਆਂ ਸੁਣਾਈਆਂ, ਗੱਲ ਨਹੀਂ ਬਣਨੀ। ਹੋ ਸਕਦਾ ਹੈ ਆਪਾਂ ਨੂੰ ਰੋਡ ਜਾਮ ਕਰਨਾ ਪੈ ਜਾਏ, ਹੋ ਸਕਦਾ ਹੈ ਆਪਾਂ ਨੂੰ ਆਹ ਸਾਰੇ ਅਧਿਕਾਰੀ ਘੇਰਨੇ ਪੈ ਜਾਣ। ਜੇ ਆਪਾਂ ਥੋੜੇ ਹੋਏ ਤਾਂ ਗੱਲ ਨਹੀਂ ਬਣਨੀ। ਕੱਲ੍ਹ ਤੋਂ ਮੈਂ ਤਾਂ ਇਹ ਕਹਿਣਾ ਸਾਰੇ ਆਪਣੇ ਭਰਾਵਾਂ ਨੂੰ, ਵਿੱਚ ਇਹਨਾਂ ਬੀਬੀਆਂ ਨੂੰ, ਵੀ ਜੇ ਤੁਸੀਂ ਭੈਣੋ ਵੱਡੀ ਗਿਣਤੀ ਦੇ ਵਿੱਚ ਕੱਲ੍ਹ ਨੂੰ ਇੱਥੇ ਆਈਆਂ, ਮਸਲਾ ਤਾਂ ਤੁਸੀਂ ਪੰਜ ਮਿੰਟਾਂ 'ਚ ਹੱਲ ਕਰ ਦੋਗੀਆਂ। ਜਦੋਂ ਤੁਸੀਂ ਬੈਠੇ ਨਾ ਘਰਾਂ ਦੇ ਵਿੱਚ ਲੈ ਕੇ ਆਪਣੇ ਇਹ ਝੰਡੇ ਇਹਨਾਂ ਦੇ ਦਫ਼ਤਰਾਂ ਦੇ ਮੂਹਰੇ, ਇਹ ਤਾਂ ਭੱਜੇ ਫਿਰਨਗੇ। ਸਵਾਲ ਸਾਰੀ ਆਪਣੀ ਹਿੰਮਤ ਦਾ ਹੈ। ਹੁਣ ਜ਼ਿਆਦਾ ਲੈਕਚਰ ਤਾਂ ਮੈਂ ਹੋਰ ਕਰ ਨਹੀਂ ਸਕਦਾ। ਆਪਾਂ ਇਨਸਾਫ ਕਰਨ ਵਾਸਤੇ, ਲੈਣ ਵਾਸਤੇ ਮੈਦਾਨ ਦੇ ਵਿੱਚ ਉਹਨਾਂ ਚਿਰ ਲੜਾਂਗੇ। ਇਹਨਾਂ ਨੂੰ ਤਾਂ ਇਹ ਭੁਲੇਖਾ ਹੈ ਵੀ ਇਹ ਜਥੇਬੰਦੀ ਚਲੋ ਆਈ ਹੈ ਤੁਰ ਜੂਗੀ, ਪਰ ਜੇ ਤੁਹਾਨੂੰ ਤੁਸੀਂ ਦੇਖਿਆ ਤੁਹਾਡਾ ਇਤਿਹਾਸ ਹੈ, ਜੇ ਆਪਣੀ ਤੇ ਤੁਸੀਂ ਆ ਗਏ ਫਿਰ ਇਹਨਾਂ ਦੀ ਕੋਈ ਤਾਕਤ ਤੁਕਤ ਨਹੀਂ, ਇਹ- ਇਹਨਾਂ ਨੂੰ ਭੱਜਦੇ ਵੀ ਦੇਰ ਲੱਗਦੀ ਹੈ, ਨਹੀਂ ਲੱਗਦੀ, ਭੱਜ ਜਾਂਦੇ ਨੇ। ਬੜੇ ਬੜੇ ਐਕਸ਼ਨ ਜਿੱਤੇ ਨੇ ਆਪਾਂ ਨੇ, ਤੁਹਾਡੀ ਜਥੇਬੰਦੀ ਨੇ, ਤੁਸੀਂ ਜਾਣਦੇ ਹੋ। ਇਸ ਕਰਕੇ ਮੈਂ ਤਾਂ ਇੰਨੀ ਗੱਲ ਕਹਿਣੀ ਚਾਹੁੰਦਾ, ਟਾਈਮ ਦੀ ਵੀ ਸ਼ਾਰਟ ਹੈ, ਹੋਰ ਬਹੁਤ ਸਾਰਿਆਂ ਨੇ ਬੋਲਣਾ ਹੈ, ਬਈ ਕੱਲ ਤੋਂ ਆਪਾਂ ਥੋੜਾ ਜਿਹਾ ਲੱਕ ਬੰਨੀਏ, ਹੋਰ ਜ਼ਿਆਦਾ ਆਈਏ। ਇਹ ਠੀਕ ਹੈ ਵੀ ਕੰਮ ਦਾ ਸੀਜ਼ਨ ਹੈ, ਪਰ ਕੰਮ ਤਾਂ ਆਪਾਂ ਨੂੰ ਛੱਡਣੇ ਪੈਂਦੇ ਨੇ। ਆਪਾਂ ਸਾਰੇ ਮੈਦਾਨਾਂ ਦੇ ਵਿੱਚ ਆ, ਜੰਗ ਦੇ ਮੈਦਾਨਾਂ ਦੇ ਵਿੱਚ ਆ। ਆਪਾਂ ਤਾਂ ਹਾੜੀਆਂ ਸੌਣੀਆਂ ਸਾਰੀਆਂ ਦਿੱਲੀ ਲਿਖਾਈਆਂ, ਹੋਰ ਬੜੇ ਮੋਰਚਿਆਂ 'ਚ ਗਏ। ਇਸ ਕਰਕੇ ਭਰਾਵੋ, ਜ਼ੋਰ ਲਾ ਕੇ ਕੱਲ ਤੋਂ ਇਸ ਪਾਸੇ ਨੂੰ ਥੋੜਾ ਜ਼ਿਆਦਾ ਤਾਕਤ ਲਾਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।